ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Dhillonvillagefood ਉੱਤੇ। ਸਵੇਰ ਦੇ ਵੱਜ ਗਏ ਨੇ 8:30। ਮੌਸਮ ਆ ਜਿਹੜਾ ਬਹੁਤ ਹੀ ਠੰਡਾ ਏ। ਅੱਜ ਧੁੰਦ ਆ ਜਿਹੜੀ ਬਹੁਤ ਘੱਟ ਆ ਤੇ ਠੰਡੀ ਠੰਡੀ ਹਵਾ ਚੱਲ ਰਹੀ ਹੈ। ਤੇ ਅੱਜ ਆਪਾਂ ਬਣਾਵਾਂਗੇ ਗਜਰੇਲਾ। ਗਜਰੇਲਾ ਬਣਾਉਣ ਦੇ ਲਈ ਆਪਾਂ ਨੇ ਚੁੱਲ੍ਹੇ 'ਚ ਪਹਿਲਾਂ ਅੱਗ ਬਾਲ ਲਈ ਆ ਤੇ ਕੜਾਹੀ ਧੋ ਕੇ ਰੱਖ ਲਈ ਆ। ਨਾਲ ਹੀ ਆਪਾਂ ਨੇ ਬਾਲਣ ਆ ਜਿਹੜਾ ਉਹ ਵੀ ਚੁੱਲ੍ਹੇ ਦੇ ਕੋਲ ਹੀ ਲੈ ਆਂਦਾ ਏ। ਤੇ ਇੱਧਰ ਆਪਾਂ ਗਾਜਰਾਂ ਨੇ ਜਿਹੜੀਆਂ ਚੰਗੀ ਤਰ੍ਹਾਂ ਧੋ ਸਵਾਰ ਕੇ ਰੱਖ ਲਈਆਂ ਸੀਗੀਆਂ। ਗਾਜਰਾਂ ਆਪਾਂ ਨੇ ਇਹ 3 ਕਿਲੋ ਲਈਆਂ ਨੇ। 3 ਕਿਲੋ ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਧੋਤਾ ਹੈ ਤੇ ਨਾਲ ਹੀ ਆਪਾਂ ਛਿੱਲ ਕੇ, ਤਾਜ਼ੀਆਂ ਗਾਜਰਾਂ ਨੇ ਆਪਣੀਆਂ, ਇਹਨਾਂ ਨੂੰ ਮੋਟੇ ਪਾਸੇ ਵਾਲੇ ਕੱਦੂਕਸ ਨਾਲ ਆਪਾਂ ਨੇ ਕੱਦੂਕਸ ਕਰ ਲੈਣਾ। ਬਰੀਕ ਨਾਲ ਵੀ ਤੁਸੀਂ ਕਰ ਸਕਦੇ ਹੋ, ਪਰ ਬਰੀਕ ਨਾਲ ਕੀ ਹੈ ਕਿ ਜਿਹੜੇ ਆਪਣਾ ਗਜਰੇਲੇ ਦੇ ਵਿੱਚ ਰੇਸ਼ੇ ਜਿਹੇ ਹੁੰਦੇ ਨੇ ਉਹ ਖਤਮ ਹੋ ਜਾਂਦੇ ਨੇ, ਉਹ ਇੱਕ ਹਲਵੇ ਦੀ ਤਰ੍ਹਾਂ ਬਣ ਜਾਂਦਾ। ਤੇ ਹੁਣ ਆਪਾਂ ਕੜਾਹੀ ਦੇ ਵਿੱਚ ਪਾਵਾਂਗੇ ਦੁੱਧ। ਦੁੱਧ ਆਪਾਂ ਨੇ ਲਿਆ ਇਹ 5 ਕਿਲੋ ਸੀਗਾ ਆਪਣਾ ਬਾਲਟੀ ਦੇ ਵਿੱਚ ਦੁੱਧ, ਤੇ ਨਾਲ ਹੀ ਆਪਾਂ 1.5 ਕਿਲੋ ਦੁੱਧ ਆ ਜਿਹੜਾ ਹੋਰ ਪਾਵਾਂਗੇ। ਕੁੱਲ ਆਪਣੇ ਕੋਲ ਇਹ 6.5, 6.75 ਕਿਲੋ ਦੁੱਧ ਆ ਜਿਹੜਾ ਹੋ ਗਿਆ ਸੀ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਹੌਲੀ ਮੰਦੀ ਆਂਚ ਤੇ ਰਿੰਨਣਾ ਧਰਾਂਗੇ। ਤੇ ਮਲਾਈ ਵਗੈਰਾ ਵੀ ਆ ਜਿਹੜੀ ਆਪਾਂ ਗਰਮ ਪਾਣੀ ਦੇ ਨਾਲ ਧੋ ਕੇ ਭਾਂਡੇ ਸਾਫ਼ ਕਰਕੇ ਵਿੱਚ ਹੀ ਪਾ ਲਈ ਆ। ਤੇ ਇਹ ਗਜਰੇਲਾ ਬਣਾਉਣ ਨੂੰ ਕਾਫੀ ਸਮਾਂ ਲੱਗ ਜਾਂਦਾ। ਇਹਨੂੰ ਤਕਰੀਬਨ 4 ਘੰਟੇ ਨੇ ਜਿਹੜੇ ਆਪਣਾ ਬਣਾਉਣ ਨੂੰ ਲੱਗ ਗਏ ਸੀਗੇ। ਤੇ ਕਈ ਲੋਕ ਕੀ ਕਰਦੇ ਨੇ ਕਿ ਗਾਜਰਾਂ ਨੇ ਜਿਹੜੀਆਂ ਉਹ ਪਹਿਲਾਂ ਭੁੰਨ ਲੈਂਦੇ ਨੇ, ਪਰ ਆਪਾਂ ਇਹਨਾਂ ਨੂੰ ਦੁੱਧ ਦੇ ਵਿੱਚ ਹੀ ਪਕਾਵਾਂਗੇ। ਆਪਾਂ ਨੇ ਅੱਜ ਗਾਜਰਾਂ ਨੇ ਜਿਹੜੀਆਂ ਪਹਿਲਾਂ ਨਹੀਂ ਭੁੰਨਣੀਆਂ ਹੈਗੀਆਂ, ਆਪਾਂ ਨਾਲ ਹੀ ਪਕਾ ਲਾਂਗੇ। ਇਹਦੇ ਨਾਲ ਕੀ ਹੈ ਕਿ ਜਿਹੜਾ ਸਮਾਂ ਹੈ ਉਹ ਬਹੁਤ ਬਚ ਜਾਂਦਾ, ਬਚਤ ਹੋ ਜਾਂਦੀ ਆ ਸਮੇਂ ਦੀ। ਤੇ ਠੰਡ ਵਿੱਚ ਬੈਠਣਾ ਵੀ ਬਹੁਤ ਔਖਾ ਹੋ ਜਾਂਦਾ, ਜਿਵੇਂ ਕਿ ਤੁਹਾਨੂੰ ਪਤਾ ਅੱਜ ਕੱਲ੍ਹ ਢੂਈਆਂ ਵੀ ਕੰਮ ਨਹੀਂ ਕਰਦੀਆਂ ਹੈਗੀਆਂ, ਥਕੇਵਾਂ ਹੋ ਜਾਂਦਾ, ਖੋਆ ਕੱਢਣਾ ਬਹੁਤ ਮੁਸ਼ਕਲ ਕੰਮ ਆ। ਤੇ ਦੇਖੋ ਆਪਣਾ ਦੁੱਧ ਆ ਜਿਹੜਾ ਰਿੱਝਣ ਲੱਗ ਗਿਆ ਏ। ਆਪਾਂ ਸਾਈਡਾਂ ਤੋਂ ਵੀ ਸਾਫ਼ ਕਰਦੇ ਰਹਿਣਾ, ਜਿਹੜੀ ਇਹ ਮਲਾਈ ਨਾਲ ਜੰਮਦੀ ਹੈ ਇਹ ਖੋਆ ਬਣ ਜਾਂਦਾ। ਤੇ ਇਹਨੂੰ ਵੀ ਆਪਾਂ ਖੁਰਚਣੇ ਦੇ ਨਾਲ ਖੁਰਚ ਕੇ ਰੱਖਾਂਗੇ ਵਿੱਚ ਹੀ। ਤੇ ਇੱਧਰ ਆਪਾਂ ਨੇ ਗਾਜਰਾਂ ਨੇ ਜਿਹੜੀਆਂ ਰੱਖ ਲਈਆਂ ਨੇ। ਦੁੱਧ ਆਪਣਾ ਕਾਫੀ ਟਾਈਮ ਹੋ ਗਿਆ ਸੀਗਾ ਰਿੱਝਦੇ ਨੂੰ, ਵੀਡੀਓ ਆਪਾਂ ਤੁਹਾਨੂੰ ਸਕਿੱਪ ਕਰ ਕਰਕੇ ਦਿਖਾਈ ਆ। ਤੇ ਦੇਖੋ ਦੁੱਧ ਤੁਸੀਂ ਦੇਖ ਸਕਦੇ ਹੋ ਆਪਣਾ ਅੱਧਾ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਗਾਜਰਾਂ। ਤਕਰੀਬਨ ਆਪਣਾ ਇਹ 2 ਘੰਟੇ ਇਹਨੂੰ ਹੋ ਗਏ ਸੀਗੇ ਦੁੱਧ ਨੂੰ ਰਿੱਝਦੇ ਹੋਏ। ਤੇ ਹਵਾ ਵੀ ਬਹੁਤ ਤੇਜ਼ ਚੱਲਦੀ ਆ ਅੱਜ, ਅੱਗ ਆ ਜਿਹੜੀ ਇਹ ਵੀ ਖਿੰਡਦੀ ਆ, ਪੂਰਾ ਸੇਕ ਆ ਪ੍ਰੋਪਰ ਨਹੀਂ ਪੈਂਦਾ ਹੈਗਾ ਹਵਾ ਲੱਗਣ ਕਰਕੇ। ਤੇ ਗਾਜਰਾਂ ਸਾਰੀਆਂ ਆਪਾਂ ਨੇ ਹੁਣ ਦੁੱਧ ਦੇ ਵਿੱਚ ਮਿਕਸ ਕਰ ਲਈਆਂ ਨੇ। ਇਹਨਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਦੁੱਧ ਦੇ ਵਿੱਚ ਪਕਾ ਲੈਣਾ। ਅੱਗ ਆ ਜਿਹੜੀ ਆਪਾਂ ਵੈਸੇ ਤਾਂ ਜੇ ਮੌਸਮ ਠੀਕ ਹੋਵੇ ਤਾਂ ਘੱਟ ਹੀ ਰੱਖਣੀ ਚਾਹੀਦੀ ਆ, ਤੇ ਆਪਾਂ ਅੱਗ ਤਾਂ ਤੇਜ਼ ਕਰੀ ਆ, ਪਰ ਇਹਦਾ ਸੇਕ ਆ ਜਿਹੜਾ ਹਵਾ ਕਰਕੇ ਘੱਟ ਪੈ ਰਿਹਾ। ਤੇ ਦੇਖੋ, ਆਪਣੀਆਂ ਗਾਜਰਾਂ ਨੇ ਜਿਹੜੀਆਂ ਦੁੱਧ ਦੇ ਵਿੱਚ ਰਿੱਝਣੀਆਂ ਸ਼ੁਰੂ ਹੋ ਗਈਆਂ ਨੇ। ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਜਦੋਂ ਤੱਕ ਆਪਣਾ ਦੁੱਧ ਆ ਜਿਹੜਾ ਖੋਏ ਦੀ ਫੋਮ 'ਚ ਨਹੀਂ ਆ ਜਾਂਦਾ, ਉਦੋਂ ਤੱਕ ਪਕਾਵਾਂਗੇ। ਦੇਖੋ, 11:15 ਹੋ ਗਏ ਨੇ ਤੇ ਹਵਾ ਵੀ ਦੇਖੋ ਤੁਸੀਂ ਕਿੰਨੀ ਚੱਲ ਰਹੀ ਹੈ। ਇੱਧਰ ਆਪਾਂ ਬੂਰਾ ਛਾਣ ਕੇ ਰੱਖ ਲਿਆ ਤੇ ਆਪਣਾ ਗਜਰੇਲਾ ਜਿਹੜਾ ਇਹ ਗਾੜਾ ਹੋ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਮਿੱਠਾ ਹੈ ਜਿਹੜਾ ਉਹ ਦੇਖ ਕੇ ਪਾਵਾਂਗੇ, ਕਿਉਂਕਿ ਗਾਜਰਾਂ ਨੇ ਪਹਿਲਾਂ ਹੀ ਮਿੱਠੀਆਂ ਹੁੰਦੀਆਂ ਨੇ, ਇਸ ਕਰਕੇ ਆਪਾਂ ਮਿੱਠਾ ਹੈ ਜਿਹੜਾ ਚੈੱਕ ਕਰਕੇ ਪਾਵਾਂਗੇ। ਆਪਾਂ ਇਹਦੇ ਵਿੱਚ 1.5 ਤੋਂ 1.75 ਕਿਲੋ ਮਿੱਠਾ ਹੈ ਜਿਹੜਾ ਪਾ ਲਿਆ ਸੀਗਾ, ਆਪਾਂ ਦੇਖ ਕੇ ਪਾਇਆ ਮਿੱਠਾ। ਤੇ ਹੁਣ ਆਪਾਂ ਫੇਰ ਇੱਕ ਵਾਰ ਮਿੱਠਾ ਹੋਰ ਪਾ ਲੈਣਾ। ਮਿੱਠਾ ਆਪਾਂ ਚੈੱਕ ਕਰ ਲਿਆ ਸੀ, ਮਿੱਠਾ ਆਪਾਂ ਨੂੰ ਲੱਗਿਆ ਘੱਟ, ਇਸ ਕਰਕੇ ਆਪਾਂ ਹੋਰ ਪਾਵਾਂਗੇ। ਤੇ ਹੁਣ ਆਪਾਂ ਇਸ ਨੂੰ ਚੰਗੀ ਤਰ੍ਹਾਂ ਪਕਾ ਲੈਣਾ, ਕਿਉਂਕਿ ਮਿੱਠਾ ਹੈ ਜਿਹੜਾ ਇਹ ਵੀ ਆਪਣਾ ਪਾਣੀ ਛੱਡਦਾ। ਇਹਦੇ ਵਿੱਚ ਤੁਸੀਂ ਚੀਨੀ ਵੀ ਪਾ ਸਕਦੇ ਹੋ, ਆਪਾਂ ਲਿਆ ਬੂਰਾ, ਸ਼ੱਕਰ ਵੀ ਪਾ ਸਕਦੇ ਹੋ ਵੈਸੇ ਤਾਂ, ਪਰ ਆਪਣੇ ਕੋਲ ਬੂਰਾ ਪਿਆ ਸੀ, ਆਪਾਂ ਨੇ ਬੂਰਾ ਪਾ ਲਿਆ ਏ। ਤੇ ਇੱਧਰ ਆਪਾਂ ਨੇ ਥੋੜ੍ਹੇ ਜਿਹੇ ਡਰਾਈ ਫਰੂਟ ਰੱਖੇ ਨੇ, ਬਦਾਮ ਆਪਾਂ ਨੇ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਏ ਨੇ, ਕਾਜੂ ਨੇ ਜਿਹੜੇ ਇਹ ਟੁਕੜੇ ਵਾਲੇ ਇੱਦਾਂ ਹੀ ਰੱਖ ਲਏ ਨੇ ਤੇ ਦਾਖਾਂ ਲਈਆਂ ਨੇ। ਇਹ ਡਰਾਈ ਫਰੂਟ ਨੇ ਜਿਹੜੇ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਤੇ ਆਪਣੇ ਕੋਲ ਜਿੰਨੇ ਕੁ ਪਏ ਸੀ ਆਪਾਂ ਨੇ ਉਹੀ ਗਜਰੇਲੇ ਦੇ ਵਿੱਚ ਪਾ ਦਿੱਤੇ ਨੇ। ਤੇ ਦੇਖੋ, ਗਜਰੇਲਾ ਜਿਹੜਾ ਆਪਣਾ ਵਧੀਆ ਬਣ ਗਿਆ ਤੇ ਦੁੱਧ ਸੀਗਾ ਜਿਹੜਾ ਉਹ ਵੀ ਖੋਆ ਬਣ ਗਿਆ ਏ। ਤੇ ਹੁਣ ਆਪਣਾ ਗਜਰੇਲੇ ਦੀ ਜਿਹੜੀ ਕੰਸਿਸਟੈਂਸੀ ਉਹ ਵੀ ਬਿਲਕੁਲ ਠੀਕ ਆ, ਜ਼ਿਆਦਾ ਹਾਰਡ ਨਹੀਂ ਕਰਨਾ ਹੈਗਾ ਆਪਾਂ ਨੇ। ਤੇ ਨਾਲ ਹੀ ਆਪਾਂ ਨੇ ਇਹਦੇ ਵਿੱਚ ਆਪਣੇ ਜਿਹੜੇ ਬਦਾਮ ਰੱਖੇ ਹੋਏ ਨੇ ਤੇ ਕਾਜੂ ਉਹ ਪਾ ਦੇਣੇ ਨੇ। ਦਾਖਾਂ ਨੇ ਜਿਹੜੀਆਂ ਉਹ ਆਪਾਂ ਚੁੱਲ੍ਹੇ ਤੋਂ ਥੱਲੇ ਉਤਾਰ ਕੇ ਪਾਵਾਂਗੇ, ਕਿਉਂਕਿ ਦਾਖਾਂ ਜ਼ਿਆਦਾ ਸੇਕ ਲੱਗਣ ਦੇ ਨਾਲ ਫੁੱਲ ਕੇ ਖੱਟੀਆਂ ਹੋ ਜਾਂਦੀਆਂ ਨੇ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਇਹਨੂੰ ਰੁੱਕ ਕੇ ਪਾਵਾਂਗੇ। ਜਦੋਂ ਆਪਾਂ ਗਜਰੇਲਾ ਠੰਡਾ ਹੋਣ ਦੇ ਲਈ ਰੱਖ ਦਾਂਗੇ, ਉਦੋਂ ਆਪਾਂ ਦਾਖਾਂ ਵਿੱਚ ਐਡ ਕਰ ਦਾਂਗੇ। ਤੇ ਤੁਸੀਂ ਦੇਖ ਸਕਦੇ ਹੋ, ਖੋਆ ਆਪਣਾ ਬਹੁਤ ਵਧੀਆ ਬਣ ਗਿਆ ਏ, ਨਾਲ ਹੀ ਗਜਰੇਲਾ, ਦੋਨੇ ਆਪਾਂ ਨੇ ਇੱਕੋ ਸਮੇਂ ਦੇ ਵਿੱਚ ਤਿਆਰ ਕਰ ਲਏ ਨੇ, ਖੋਆ ਵੀ ਤੇ ਗਜਰੇਲਾ ਵੀ। ਪਹਿਲਾਂ ਆਪਾਂ ਖੋਆ ਕੱਢਦੇ ਉਹਨੂੰ ਵੀ ਸਮਾਂ ਖਰਾਬ ਹੁੰਦਾ, ਫਿਰ ਆਪਾਂ ਗਾਜਰਾਂ ਭੁੰਨਦੇ ਹਾਂ, ਉਹਨੂੰ ਵੀ ਬਹੁਤ ਟਾਈਮ ਲੱਗਦਾ। ਇਸ ਕਰਕੇ ਅੱਜ ਆਪਾਂ ਨੇ ਇਹ ਸਾਰਾ ਕੁਝ ਇਕੱਠਾ ਹੀ ਕਰ ਲਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਦਾਖਾਂ। ਥੋੜ੍ਹਾ ਜਿਹਾ ਆਪਾਂ ਨੇ ਭਾਫ ਇਹਦੀ ਕੱਢ ਲਈ ਸੀਗੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਬੈਲ ਆਈਕਨ ਤੇ ਕਲਿੱਕ ਕਰ ਦਿਓ ਤਾਂ ਕਿ ਮੇਰੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਨੂੰ ਪਹਿਲਾਂ ਮਿਲ ਸਕੇ। ਤੁਹਾਨੂੰ ਮੇਰੀਆਂ ਰੈਸਪੀਜ਼ ਕਿੱਦਾਂ ਦੀਆਂ ਲੱਗਦੀਆਂ ਨੇ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ। ਤੇ ਦੇਖੋ ਜੀ, ਆਪਣਾ ਗਜਰੇਲਾ ਜਿਹੜਾ ਵਧੀਆ ਬਣ ਕੇ ਤਿਆਰ ਹੋ ਗਿਆ ਏ।